ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ। ਦੋਸਤੋ, ਅੱਜ ਇੱਕ ਵਾਰ ਫਿਰ ਸਤਿੰਦਰ ਸਿੰਘ ਕੋਹਲੀ ਬਾਰੇ ਗੱਲਬਾਤ ਕਰਾਂਗੇ। ਸਤਿੰਦਰ ਸਿੰਘ ਕੋਹਲੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਏ ਰਹੇ ਨੇ ਅਤੇ ਇਸ ਸਮੇਂ ਪੁਲਿਸ ਰਿਮਾਂਡ ਦੇ ਵਿੱਚ ਚੱਲ ਰਹੇ ਨੇ। ਉਹਨਾਂ ਨੂੰ PUNJAB ਪੁਲਿਸ ਨੇ 328 ਸਰੂਪਾਂ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਆ। ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ 328 ਜੋ ਗਾਇਬ ਹੋ ਗਏ ਦੱਸੇ ਜਾਂਦੇ ਨੇ, ਉਸ ਮਾਮਲੇ ਤੇ ਉਹ ਪੁਲਿਸ ਰਿਮਾਂਡ ਦੇ ਵਿੱਚ ਚੱਲ ਰਹੇ ਨੇ। ਸਤਿੰਦਰ ਸਿੰਘ ਕੋਹਲੀ ਬਾਰੇ ਨਿੱਤ ਨਵੇਂ ਖੁਲਾਸੇ ਹੋ ਰਹੇ ਨੇ, ਨਵੀਆਂ ਜਾਣਕਾਰੀਆਂ ਪ੍ਰਾਪਤ ਹੋ ਰਹੀਆਂ ਨੇ। ਕਿਹਾ ਜਾਂਦਾ ਹੈ ਕਿ ਸਤਿੰਦਰ ਸਿੰਘ ਕੋਹਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਆਮ ਮੁਲਾਜ਼ਮ ਨਹੀਂ ਸੀ, ਉਹ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਵੀ ਵੱਧ ਸ਼ਕਤੀਸ਼ਾਲੀ ਸੀ। ਇਹ ਤੁਸੀਂ ਸਾਰੇ ਜਾਣਦੇ ਹੋ ਕਿ ਇਹ ਜਿਹੜੀ ਤਾਕਤ ਉਹਨੂੰ ਮਿਲੀ ਹੋਈ ਸੀ, ਜਿਹੜਾ ਉਹ ਇੰਨੀ ਸ਼ਕਤੀ ਰੱਖਦਾ ਸੀ, ਉਹ ਕਿਉਂ ਸੀ? ਕਿਉਂਕਿ ਉਹ ਸੁਖਬੀਰ ਸਿੰਘ ਬਾਦਲ ਦਾ ਕਮਾਊ ਪੁੱਤਰ ਸੀ, ਕਮਾਈ ਕਰਕੇ ਦੇ ਰਿਹਾ ਸੀ ਸੁਖਬੀਰ ਸਿੰਘ ਬਾਦਲ ਨੂੰ। ਉਹ ਕਮਾਈ ਕਿੱਥੋਂ ਕਿੱਥੋਂ ਆਉਂਦੀ ਸੀ, ਇਹ ਤੁਹਾਨੂੰ ਅੱਗੇ ਦੱਸਦੇ ਹਾਂ। ਇੱਕ ਵਾਰ ਅਵਤਾਰ ਸਿੰਘ ਮੱਕੜ ਜਦੋਂ ਪ੍ਰਧਾਨ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤਾਂ ਉਹਨਾਂ ਨੇ ਸਤਿੰਦਰ ਸਿੰਘ ਕੋਹਲੀ ਨੂੰ ਸਸਪੈਂਡ ਕਰ ਦਿੱਤਾ ਸੀ, ਪਰ ਰਾਤੋਂ ਰਾਤ ਸਤਿੰਦਰ ਸਿੰਘ ਕੋਹਲੀ ਨੂੰ ਬਹਾਲ ਕਰ ਦਿੱਤਾ ਗਿਆ। ਇੱਕ ਵਾਰ ਇਹ ਵੀ ਫਰਮਾਨ ਹੋਇਆ ਸੀ ਕਿ ਸਤਿੰਦਰ ਸਿੰਘ ਕੋਹਲੀ 75% ਜਿਹੜੀ ਰਿਕਵਰੀ ਉਹ ਜਮ੍ਹਾਂ ਕਰਾਏ, ਪਰ ਉਹ ਰਿਕਵਰੀ ਜਿਹੜੀ ਅੱਜ ਤੱਕ ਨਹੀਂ ਹੋ ਸਕੀ। ਇਹ ਕਿਉਂ ਨਹੀਂ ਹੋ ਸਕੀ, ਇਹ ਤੁਸੀਂ ਸਾਰੇ ਜਾਣਦੇ ਹੋ ਕਿ ਕਿਹੜੀ ਛਤਰ ਛਾਇਆ ਸੀ ਜਿਹਦੇ ਕਰਕੇ ਉਹ ਪਰਵਾਹ ਨਹੀਂ ਸੀ ਕਰਦਾ। ਔਰ ਹੁਣ ਕਮਾਈ ਕਿੱਥੋਂ ਕਿੱਥੋਂ ਕਰਕੇ ਦੇ ਰਿਹਾ ਸੀ ਸੁਖਬੀਰ ਸਿੰਘ ਬਾਦਲ ਨੂੰ। ਇੱਕ ਤਾਂ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਸਟਰਨਲ ਤੇ ਇੰਟਰਨਲ ਆਡਿਟ ਸੀ, ਉਹ ਨਹੀਂ ਸੀ ਕੀਤੇ ਜਾਂਦੇ, ਉਹ ਰੋਕ ਦਿੱਤੇ ਜਾਂਦੇ ਸੀ ਜਿਹੜੇ ਐਕਸਟਰਨਲ ਆਡਿਟ ਸੀਗੇ। ਔਰ ਇੱਕ ਜਾਣਕਾਰੀ ਹੋਰ ਪ੍ਰਾਪਤ ਹੋਈ ਹੈ ਕਿ ਸਤਿੰਦਰ ਸਿੰਘ ਕੋਹਲੀ ਗੁਰਬਾਜ ਪੰਜਾਬੀ ਮੀਡੀਆ ਦੇ ਡਾਇਰੈਕਟਰ ਸਨ। ਉਹਨਾਂ ਦਾ ਨਾਮ ਜਿਹੜਾ ਕੈਨੇਡਾ ਦੇ ਵਿੱਚ ਇੱਕ ਕੰਪਨੀ ਹੈ ਗੁਰਬਾਜ ਮੀਡੀਆ, ਪੰਜਾਬੀ ਮੀਡੀਆ, ਉਹਦਾ ਜਿਹੜਾ ਡਾਇਰੈਕਟਰ ਸ਼ੋਅ ਹੋ ਰਿਹਾ ਉਹ ਸਤਿੰਦਰ ਕੋਹਲੀ, ਤੇ ਇਹ ਜਾਂਚ ਚੱਲ ਰਹੀ ਕਿ ਇਹੀ ਸਤਿੰਦਰ ਸਿੰਘ ਕੋਹਲੀ ਹੈ ਜਾਂ ਕੋਈ ਹੋਰ, ਪਰ ਇੱਥੋਂ ਸਪਸ਼ਟ ਹੁੰਦਾ ਹੈ ਕਿ ਇਹੀ ਸਤਿੰਦਰ ਸਿੰਘ ਕੋਹਲੀ ਹੈ, ਕਿਉਂਕਿ ਉਹ ਜਿਹੜੀ ਕੰਪਨੀ ਸੀ ਉਸ ਕੋਲ PTC ਦੇ ਸਾਰੇ ਜਿਹੜੇ ਪ੍ਰਸਾਰਣ ਤੇ ਡਿਸਟ੍ਰੀਬਿਊਸ਼ਨ ਦੇ ਜਿਹੜੇ ਕਾਰਜ ਸੀ ਜਾਂ ਜਿਹੜੀਆਂ ਜ਼ਿੰਮੇਵਾਰੀਆਂ ਸੀ, ਉਹ ਇਸ ਮੀਡੀਆ ਕੰਪਨੀ ਕੋਲ ਸੀ। ਹੁਣ PTC ਤੋਂ ਜਿਹੜੇ ਉੱਥੇ ਕੇਬਲ ਆਪਰੇਟਰ ਸੀ ਉਹਨਾਂ ਤੋਂ ਪੈਸਾ ਲੈਣਾ ਜਾਂ ਹੋਰ ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਐਡਵਰਟਾਈਜ਼ਮੈਂਟ ਜਾਂ ਕਿਸੇ ਤਰ੍ਹਾਂ ਦਾ ਵੀ ਪੈਸਾ ਆਉਂਦਾ ਸੀ, ਉਹ ਗੁਰਬਾਜ ਮੀਡੀਆ ਰਾਹੀਂ ਸਤਿੰਦਰ ਕੋਹਲੀ ਦੇ ਰਾਹੀਂ ਆਉਂਦਾ ਸੀ। ਤੇ ਉਹ ਪੈਸਾ ਜਾਂਦਾ ਕਿੱਥੇ ਸੀ?
ਔਰ ਇਹ ਜਿਹੜਾ ਆ ਸਭ ਤੋਂ ਵੱਧ PTC ਕਿਉਂ ਚੱਲ ਰਿਹਾ ਸੀ ਤੇ ਕਿਵੇਂ ਉਹ ਜਿਹੜਾ ਪੈਸਾ ਆ ਰਿਹਾ ਸੀ। ਇੱਕ ਤਾਂ ਰਵਿੰਦਰ ਨਰੈਣਨ ਨੇ ਵੀ ਇੱਕ ਵਾਰੀ ਕਿਹਾ ਸੀ ਕਿ PTC ਜਿਹੜਾ ਆ ਉਹਦਾ ਪ੍ਰਸਾਰਣ ਜਿਹੜਾ ਅੰਮ੍ਰਿਤਸਰ ਤੋਂ ਲਾਈਵ ਪ੍ਰਸਾਰਣ ਹੁੰਦਾ ਆ, ਉਹਦਾ ਅਸੀਂ ਪੈਸਾ ਦੇ ਰਹੇ ਹਾਂ, ਪਰ ਉਹ ਪੈਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਮਿਲ ਰਿਹਾ ਸੀ। ਉਹ ਕਿੱਥੇ ਜਾ ਰਿਹਾ ਸੀ, ਤੁਸੀਂ ਸਭ ਜਾਣਦੇ ਹੋ। ਤੇ ਉਹ ਕਿਹਦੇ ਰਾਹੀਂ ਜਾ ਰਿਹਾ ਸੀ? ਉਹ ਸਤਿੰਦਰ ਸਿੰਘ ਕੋਹਲੀ ਦੇ ਰਾਹੀਂ ਪੈਸਾ ਇਕੱਠਾ ਹੋ ਕੇ ਜਿੱਥੇ ਜਾ ਰਿਹਾ ਸੀ, ਤੁਸੀਂ ਸਭ ਜਾਣਦੇ ਹੋ। ਔਰ ਜਿਹੜਾ ਵਿਦੇਸ਼ਾਂ ਦੇ ਵਿੱਚੋਂ ਤੇ ਜਿਹੜਾ ਹੋਰ PTC ਨਾਲ ਜੁੜੇ ਹੋਏ ਮਾਮਲਿਆਂ ਤੋਂ ਪੈਸਾ ਇਕੱਠਾ ਹੁੰਦਾ ਸੀ, ਉਹ ਵੀ ਸਤਿੰਦਰ ਸਿੰਘ ਕੋਹਲੀ ਦੇ ਰਾਹੀਂ ਜਾ ਰਿਹਾ ਸੀ। ਸਤਿੰਦਰ ਸਿੰਘ ਕੋਹਲੀ ਇੱਕ ਸ਼ਕਤੀਸ਼ਾਲੀ ਮੁਲਾਜ਼ਮ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਤੇ ਹੁਣ ਜਦੋਂ 328 ਸਰੂਪਾਂ ਦੇ ਮਾਮਲੇ ਦੇ ਵਿੱਚ ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕੀਤਾ ਗਿਆ ਆ, ਤਾਂ ਸਭ ਤੋਂ ਵੱਧ ਜਿਹੜਾ ਝਟਕਾ ਆ ਉਹ ਸੁਖਬੀਰ ਸਿੰਘ ਬਾਦਲ ਨੂੰ ਲੱਗਾ ਆ। ਇੱਥੇ ਸੁਖਬੀਰ ਸਿੰਘ ਬਾਦਲ ਅੱਗੇ ਦੋ ਹੀ ਵਿਕਲਪ ਸਨ। ਇੱਕ ਤਾਂ ਇਹ ਕਿ ਅਗਰ ਉਹ ਸਿਆਸਤ ਦੇ ਵਿੱਚ ਪੂਰੇ ਖਿਡਾਰੀ ਹੁੰਦੇ ਤਾਂ ਉਹ ਕਹਿੰਦੇ ਵੀ ਅਗਰ ਸਤਿੰਦਰ ਸਿੰਘ ਕੋਹਲੀ ਦੋਸ਼ੀ ਹੈ ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਪਰ ਉਹ ਸਤਿੰਦਰ ਸਿੰਘ ਕੋਹਲੀ ਦੇ ਹੱਕ 'ਚ ਖੜ੍ਹੇ ਹੋਏ ਨੇ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਤੋਂ ਹੁਕਮ ਜਾਰੀ ਕਰਵਾਏ ਜਾ ਰਹੇ ਨੇ ਕਿ PUNJAB ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਲਬ ਕੀਤਾ ਜਾਵੇ। ਉਹਨਾਂ ਨੂੰ 15 ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਬੁਲਾਇਆ ਗਿਆ। ਪਰ ਇੱਥੇ ਵੀ ਇੱਕ ਚਰਚਾ ਚੱਲ ਰਹੀ ਆ ਕਿ ਜਿਹੜਾ ਸਿੱਖ ਕੌਮ ਦੇ ਵਿੱਚ ਇੱਕ ਵਿਵਾਦ ਛਿੜ ਗਿਆ ਆ ਕਿ ਕੀ ਸਿੰਘ ਸਾਹਿਬ ਕਿਸੇ ਵਿਅਕਤੀ ਨੂੰ ਜਿਹਨੂੰ ਪਤਿਤ ਦੱਸਿਆ ਜਾਂਦਾ ਆ, ਜਿਹੜਾ ਕੇਸ ਕਤਲ ਕਰਦਾ, ਦਾੜ੍ਹੀ ਕੱਟਦਾ ਆ, ਕੀ ਉਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਨਾ ਸੱਦ ਕੇ ਸਕੱਤਰੇਤ ਵਿਖੇ ਬੁਲਾਇਆ ਜਾ ਸਕਦਾ? ਇਸ ਵਿਵਾਦ ਕਰਕੇ ਹੋ ਸਕਦਾ ਹੈ ਇਹ ਜਿਹੜਾ ਫੈਸਲਾ ਆ ਇਹ ਟਲ ਜਾਵੇ ਔਰ ਉਹ ਭਗਵੰਤ ਮਾਨ ਨੂੰ ਸਕੱਤਰੇਤ ਵਿਖੇ ਨਾ ਬੁਲਾਉਣ। ਔਰ ਇਹ ਇਸ ਲਈ ਵੀ ਟਾਲਿਆ ਜਾ ਸਕਦਾ ਆ ਕਿਉਂਕਿ ਭਗਵੰਤ ਮਾਨ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਤਾਂ ਤਿਆਰੀ ਕਰਕੇ ਬੈਠਾ ਹਾਂ 15 ਤਰੀਕ ਨੂੰ ਜਾਣ ਦੀ, ਮੈਨੂੰ ਸਿੰਘ ਸਾਹਿਬ ਇਹ ਅਧਿਕਾਰ ਦੇਣ, ਇਹ ਪ੍ਰਵਾਨ ਕਰਨ ਕਿ ਉਸ ਦਿਨ ਮੀਡੀਆ ਦੇ ਵਿੱਚ ਲਾਈਵ ਦਿਖਾਇਆ ਜਾਵੇ ਸਾਰਾ ਪ੍ਰੋਗਰਾਮ, ਔਰ ਮੈਂ ਤਾਂ ਕਈ ਕੱਚੇ ਚਿੱਠੇ ਖੋਲ੍ਹਾਂਗਾ। ਔਰ ਭਗਵੰਤ ਮਾਨ ਦੇ ਕੋਲ ਕਾਫੀ ਵੱਡੇ ਸਬੂਤ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੇ ਇਹ ਸਤਿੰਦਰ ਕੋਹਲੀ ਨੇ ਘਪਲੇ ਕੀਤੇ, ਕਿਵੇਂ ਪੈਸਾ ਇਕੱਠਾ ਕਰਕੇ ਕਿੱਥੋਂ ਤੱਕ ਪਹੁੰਚਾਇਆ।
ਹੁਣ ਦੋਸਤੋ, ਉਡੀਕ ਤਾਂ ਇਹ ਹੈ ਕਿ PUNJAB ਸਰਕਾਰ ਜਿਹੜੀ ਹੈ, ਜਿਹੜਾ ਉਹਨਾਂ ਨੇ ਕਦਮ ਚੱਕਿਆ ਭਗਵੰਤ ਮਾਨ ਨੇ, ਉਹਨੂੰ ਸਿਰੇ ਲਾਉਣ। ਨਹੀਂ ਤਾਂ ਗ੍ਰਿਫਤਾਰੀਆਂ ਤਾਂ ਹੁੰਦੀਆਂ ਰਹਿੰਦੀਆਂ ਨੇ, ਪਹਿਲਾਂ ਵੀ ਹੁੰਦੀਆਂ ਆਈਆਂ ਨੇ ਤੇ ਸਾਰਾ ਕੁਝ ਫਿਰ ਠੱਪ ਕਰ ਦਿੱਤਾ ਜਾਂਦਾ ਰਿਹਾ। ਪਰ ਅਗਰ ਭਗਵੰਤ ਮਾਨ ਇਸ ਗੱਲ ਨੂੰ ਸਿਰੇ ਲੈ ਕੇ ਜਾਂਦੇ ਨੇ, ਸਤਿੰਦਰ ਕੋਹਲੀ ਦੇ ਸਾਰੇ ਕਾਲੇ ਚਿੱਠੇ ਖੋਲ੍ਹਦੇ ਨੇ, ਤਾਂ ਕੌਮ ਨੂੰ ਪਤਾ ਲੱਗ ਜਾਏਗਾ ਕਿ ਗੁਰਦੁਆਰਿਆਂ ਦੀ ਕਮਾਈ ਗੋਲਕ 'ਚ ਨਾ ਜਾ ਕੇ ਕਿੱਥੇ ਜਾਂਦੀ ਰਹੀ ਹੈ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਦੋਸਤੋ, ਅਜਿਹੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਾਨੂੰ ਧਰਮ ਦੇ ਨਾਂ ਤੇ ਕਿਵੇਂ ਠੱਗਿਆ ਜਾ ਰਿਹਾ। ਅਸੀਂ ਜਿਹੜਾ ਚੜ੍ਹਾਵਾ ਚੜ੍ਹਾਉਂਦੇ ਹਾਂ, ਜਿਹੜਾ ਸਾਡਾ ਪੈਸਾ ਜਾ ਰਿਹਾ, ਉਹ ਕਿੱਥੇ ਜਾ ਰਿਹਾ ਔਰ gurbani ਕਿਵੇਂ ਵੇਚੀ ਜਾ ਰਹੀ ਹੈ, gurbani ਇੱਕੋ ਇੱਕ ਚੈਨਲ ਨੂੰ ਅਧਿਕਾਰ ਦੇ ਕੇ ਕਿਵੇਂ ਵੇਚੀ ਜਾ ਰਹੀ ਹੈ, ਇਹ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ। ਵੈਸੇ ਤਾਂ ਮੈਜੋਰਟੀ ਲੋਕਾਂ ਨੂੰ ਪਤਾ ਹੀ ਆ, ਪਰ ਅਜਿਹੀਆਂ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸਾਡੇ YouTube channel ਦੇ ਕਮੈਂਟ ਬਾਕਸ 'ਤੇ ਜਾ ਕੇ ਤੇ ਸਾਡੇ Facebook page 'ਤੇ ਜਾ ਕੇ ਆਪਣੇ ਵਿਚਾਰ ਇਸ ਮਾਮਲੇ 'ਤੇ ਜ਼ਰੂਰ ਦੇਣਾ। ਦੋਸਤੋ, ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।